ਹੁਣੇ-ਹੁਣੇ ਮੌਸਮ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੱਦਲ ਫਟਣ ਦੇ ਨਾਲ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਇਸ ਦੌਰਾਨ ਦੋ ਮਜ਼ਦੂਰਾਂ ਦੀ ਮੌਤ ਹੋ ਗਈ ਤੇ ਸੱਤ ਜਾਣੇ ਲਾਪਤਾ ਹੋ ਗਏ ਨੇ। ਤਾਂ ਮੌਸਮ ਵਿਭਾਗ ਨੇ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਕਈ ਥਾਵਾਂ ਦੇ ਉੱਤੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਚੌਵੀ ਘੰਟਿਆਂ ਦੌਰਾਨ ਉੱਤਰਕਾਸ਼ੀ, ਰੁਦਰਪ੍ਰਯਾਗ, ਦੇਹਰਾਦੂਨ, ਟਿਹਰੀ, ਪੌੜੀ, ਹਰਿਦੁਆਰ, ਨੈਣੀਤਾਲ, ਚੰਪਾਵਤ ਅਤੇ ਊਧਮ ਸਿੰਘ ਨਗਰ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ ਤੇ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ। ਇਸ ਦੌਰਾਨ ਅਧਿਕਾਰੀ ਨੇ ਸ਼ਰਧਾਲੂਆਂ ਦੀ ਸੁਰੱਖਿਆ ਦੇ ਲਈ ਚਾਰ ਧਾਮ ਯਾਤਰਾ ਇੱਕ ਦਿਨ ਲਈ ਹੋਰ ਰੋਕ ਦਿੱਤੀ ਗਈ ਹੈ। ਸੂਬੇ ਦੇ ਵਿੱਚ ਮੀਂਹ ਅਤੇ ਢਿੱਗਾ ਡਿੱਗਣ ਸਮੇਤ ਹੋਰ ਕੁਦਰਤੀ ਆਫਤਾਂ ਦੀ ਸੰਭਾਵਨਾ ਦੇ ਮੱਦੇਨਜ਼ਰ ਚਾਰ ਧਾਮ ਯਾਤਰਾ ਚੌਵੀ ਘੰਟਿਆਂ ਦੇ ਲਈ ਮੁਲਤਵੀ ਕਰ ਦਿੱਤੀ ਗਈ। ਗੜਵਾਲ ਦੇ ਕਮਿਸ਼ਨਰ ਵਿਨੇ ਸ਼ੰਕਰ ਪਾਂਡੇ ਨੇ ਕਿਹਾ ਕਿ ਇਹ ਫੈਸਲਾ ਮੌਜੂਦਾ ਮੌਸਮੀ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਿਆ ਗਿਆ। ਉੱਥੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ, ਜਿਸ ਦੇ ਚੱਲਦੇ ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ। ਤਸਵੀਰਾਂ ਤੁਹਾਨੂੰ ਬਠਿੰਡਾ ਤੋਂ ਦਿਖਾਉਂਦੇ ਹਾਂ। ਬਠਿੰਡਾ ਦੇ ਵਿੱਚ ਮਾਨਸੂਨ ਦੇ ਪਹਿਲੇ ਮੀਂਹ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ। ਬੱਚਿਆਂ ਨੇ ਮੀਂਹ ਦਾ ਖੂਬ ਆਨੰਦ ਮਾਣਿਆ। ਤਾਂ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਹਾਲ ਹੀ ਦੇ ਵਿੱਚ ਮਾਨਸੂਨ ਨੇ ਦਸਤਕ ਦਿੱਤੀ ਹੈ, ਇਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ। ਤਸਵੀਰਾਂ ਬਠਿੰਡਾ ਤੋਂ ਦਿਖਾਉਂਦੇ ਹਾਂ।
ਹਾਂਜੀ, ਕੀ ਨਾਂ ਤੁਹਾਡਾ ਜੀ?
ਭਗਵਾਨ ਦਾਸ।
ਦੱਸੋ ਜੀ, ਕਿਸ ਤਰ੍ਹਾਂ ਬਠਿੰਡਾ 'ਚ ਮੌਸਮ ਬਣਿਆ ਹੋਇਆ ਜੀ?
ਬ ਬਠਿੰਡੇ 'ਚ ਮੀਂਹ ਪਿਆ ਬਹੁਤ ਜ਼ੋਰਦਾਰ ਅਤੇ ਪਾਣੀ ਵੀ ਖੜ੍ਹ ਗਿਆ, ਹਵਾ ਵੀ ਠੰਡੀ ਹੋ ਗਈ ਅਤੇ ਸਾਨੂੰ ਬਜ਼ੁਰਗਾਂ ਨੂੰ ਰਾਹਤ ਵੀ ਮਿਲੀ ਹੈ ਅਤੇ ਪੱਖੇ ਦੀ ਹਵਾ ਵੀ ਗਰਮ ਹੁੰਦੀ ਸੀ, ਅੱਜ ਠੰਡੀ ਹੈ।
ਹੂੰ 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 ਠੰਡੀ ਹੈ, ਮੌਸਮ ਵਧੀਆ ਬਣ ਗਿਆ।
ਵਧੀਆ ਫਸਟ ਕਲਾਸ।
ਕਿੰਨਾ ਕੁ ਤੇਜ਼ ਮੀਂਹ ਪਈ ਜਾਂਦਾ ਹੈ?
ਮੀਂਹ ਬਹੁਤ ਤੇਜ਼ ਹੈ।
ਅੱਗੇ ਤੋਂ ਗਰਮੀ ਤੋਂ ਰਾਹਤ ਮਿਲੂਗੀ?
ਜੇ ਮੀਂਹ ਐਂ ਚੱਲਦਾ ਰਿਹਾ ਤਾਂ ਰਾਹਤ ਹੀ ਹੈ।
मेरा नाम वंशम है। बठिंडे में गर्मी बहुत ਪੈ रही थी, बा, बारिश आ गई।
ਹੂੰ
अब अब हम नहा रहे हैं।
ਹੂੰ ਹੂੰ
अब बठिंडे में मौसम बहुत बढ़िया हो गया है।
ਅੱਛਾ, ਕਿਸ ਤਰ੍ਹਾਂ ਫਿਰ ਪਾਣੀ 'ਚ ਨਹਾ ਰਹੇ ਹੋ?
यह अंकल जी, बहुत बारिश ਪੈ ਰਹੀ ਹੈ।
ਹਾਂ
ਬਠਿੰਡੇ 'ਚ ਪਹਿਲੀ ਵਾਰੀ ਮੀਂਹ ਪਿਆ ਵਾਧੂ ਸਾਰਾ ਤਾਂ ਕਰਕੇ।
ਹਾਂ ਤੇ ਫਿਰ ਪਹਿਲਾਂ ਗਰਮੀ ਕਿੰਨੀ ਕੁ ਲੱਗਦੀ ਸੀ?
ਵਾਧੂ ਅੰਕਲ ਜੀ।
ਕੀ ਪਹਿਲਾਂ ਗਰਮੀ ਤੋਂ ਕਿਵੇਂ ਬਚਦੇ ਸੀ?
ਅੰਕਲ ਜੀ, ਫਿਰ ਅਸੀਂ ਏਸੀ ਚਲਾ ਲੈਂਦੇ ਸੀ।
ਅੱਛਾ, ਹੁਣ ਏਸੀ ਚਲਾਉਣ ਦੀ ਜ਼ਰੂਰਤ ਨਹੀਂ,
ਨਹੀਂ ਅੰਕਲ, ਹੁਣ ਤਾਂ ਠੰਡਾ ਮੌਸਮ ਹੋ ਗਿਆ।
ਠੰਡਾ ਹੋ ਗਿਆ, ਪਾਣੀ ਵੀ ਖੜ ਗਿਆ ਤੇ ਨਹਾ ਵੀ ਰਹੇ ਹੋ ਮੀਂਹ 'ਚ?
ਹਾਂਜੀ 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 ਪਹਿਲਾਂ ਤਾਂ ਗਰਮੀ ਬਹੁਤ ਸੀ, ਹੁਣ ਰਾਹਤ ਮਿਲੀ ਹੈ ਸਾਨੂੰ ਗਰਮੀ 'ਚ।
ਹਾਂ,
ਹੁਣ ਨਹਾ ਰਹੇ ਅਸੀਂ ਇੱਥੇ ਪਾਣੀ 'ਚ।
ਕਿਹਦੇ 'ਚ? ਮੀਂਹ ਪੈ ਰਿਹਾ?
ਹਾਂਜੀ, ਪੈ ਰਿਹਾ, ਬਹੁਤ ਤੇਜ਼ ਪੈ ਰਿਹਾ।
ਕਿੰਨਾ ਕੁ ਤੇਜ਼ ਮੀਂਹ ਪੈ ਰਿਹਾ?
ਆਏ ਅਸੀਂ ਨਹਾ ਰਹੇ ਹਾਂ ਹੁਣ ਇੱਥੇ।
ਸੋ ਦੱਸ ਦੇ ਕਿ ਮੌਸਮ ਵਿਭਾਗ ਨੇ ਇੱਕ ਜੁਲਾਈ ਤੱਕ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ। ਭਾਰੀ ਮੀਂਹ ਪੈਣ ਤੇ ਜ਼ਮੀਨ ਖਿਸਕਣ ਦਾ ਖਤਰਾ ਵੱਧ ਜਾਂਦਾ। ਜ਼ਮੀਨ ਖਿਸਕਣ ਜਾਂ ਹੜ੍ਹ ਕਾਰਨ ਸੜਕਾਂ ਬੰਦ ਹੋ ਜਾਂਦੀਆਂ ਨੇ ਤੇ ਸ਼ਰਧਾਲੂ ਪਹਾੜਾਂ ਦੇ ਵਿੱਚ ਫਸ ਜਾਂਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਂਹ ਅਤੇ ਜ਼ਮੀਨ ਖਿਸਕਣ ਦੀ ਸਥਿਤੀ ਦੇ ਵਿੱਚ ਯਾਤਰਾ ਨੂੰ ਦੁਬਾਰੋਂ ਰੋਕਿਆ ਜਾ ਸਕਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।